ਅਸੀਂ ਬਦਰਪੁਰ ਚ ਗਏ ਸੀ, ਉੱਥੇ ਵੀ ਤੇਈ ਲੱਖ ਰੁਪਏ ਆ ਗਿਆ ਸੀ। ਪੰਦਰਾਂ ਲੱਖ ਅਸੀਂ ਅੱਜ ਕਹਿ ਕੇ ਆਏ ਵੀ ਅਗਲੇ ਮਹੀਨੇ ਤੱਕ ਤੁਹਾਡੇ ਕੋਲ ਆ ਜਾਊਗਾ। ਚਾਹੇ ਕੋਈ ਛੋਟਾ ਪਿੰਡ ਹੀ, ਅੱਗੇ ਬਹੁਤ ਘੱਟ ਗ੍ਰਾਂਟ ਆਉਂਦੀ ਸੀ, ਆਉਂਦੀ ਵੀ ਸੀ ਤਾਂ ਸਰਪੰਚ ਤੇ ਪੰਚਾਇਤ ਤੇ ਠੇਕੇਦਾਰ, ਐਮਐਲਏ, ਪੀਡੀਪੀ ਰਲ ਮਿਲ ਕੇ ਖਾ ਖੂ ਲੈਂਦੇ ਸੀ। ਅਸੀਂ ਤਾਂ ਜੀ ਗੁਰਦੁਆਰਾ ਸਾਹਿਬ 'ਚ ਜਾ ਕੇ ਸਾਰਿਆਂ ਨੂੰ ਸੌਹਾਂ ਖਵਾਈਆਂ ਨੇ ਵੀ ਮੈਂ ਖਾਣੇ ਨਹੀਂ, ਤੁਸੀਂ ਖਾਇਓ। ਮੈਂ ਤਾਂ ਵਿਸ਼ਵਾਸ ਹੀ ਕਰ ਸਕਦੀ ਹਾਂ ਕਿ ਹੁਣ ਤੁਸੀਂ ਪਿੰਡਾਂ 'ਚ ਲਾਉਂਗੇ। ਪੈਸੇ ਦੀ ਕਮੀ ਸਰਕਾਰਾਂ ਕੋਲ ਨਹੀਂ ਹੁੰਦੀ। ਨਰੇਗਾ ਦੇ ਥਰੂ ਬਹੁਤ ਪੈਸਾ ਆ ਜਾਂਦਾ, ਸੂਬਾ ਸਰਕਾਰ ਵੀ ਪੈਸਾ ਦੇ ਦਿੰਦੀ ਹੈ। ਕਮੀ ਰਹਿ ਜਾਂਦੀ ਹੈ ਵੀ ਖਾ ਲੈ ਜਾਂਦੇ। ਜਦੋਂ ਖਾਣ ਦੀ ਆਦਤ ਪਈ ਹੋਵੇ ਫਿਰ ਨਹੀਂ। ਹੁਣ ਜਿੱਦਾਂ ਨੋਨੀ ਵੀਰ ਵਰਗੇ ਨੌਜਵਾਨ ਅੱਗੇ ਆਏ ਨੇ ਤਾਂ ਮੈਨੂੰ ਪੂਰੀ ਉਮੀਦ ਹੈ, ਨਵੇਂ ਸਰਪੰਚ ਬਣੇ ਨੇ, ਬਹੁਤ ਸਾਰੇ ਪਿੰਡਾਂ 'ਚ ਨੌਜਵਾਨ ਸਰਪੰਚ ਬਣੇ ਨੇ, ਕਿ ਤੁਸੀਂ ਕੰਮ ਕਰੋਗੇ। ਤੁਸੀਂ ਮੈਨੂੰ ਅੱਜ ਕਿਹਾ ਵੀ ਆਹ ਟਰਾਂਸਫਾਰਮਰ ਦੀ ਇਹਦੀ ਮੈਂ ਅੱਜ ਹੀ ਗੱਲ ਕਰਦੀ ਹਾਂ ਵੀ ਇਹਦੀ ਕੀ ਸੰਭਾਵਨਾ ਵਾ, ਇਹਨੂੰ ਆਪਾਂ ਹਟਾਉਣ ਦੀ ਕੋਸ਼ਿਸ਼ ਕਰਦੇ ਹਾਂ। ਦੂਜੀ ਤੁਸੀਂ ਕਿਹਾ ਵੀ ਤੁਹਾਨੂੰ ਲਾਈਟਾਂ ਚਾਹੀਦੀਆਂ ਨੇ ਗਰਾਊਂਡ ਵਿੱਚ, ਤਿੰਨ ਲੱਖ ਰੁਪਏ ਦੀ ਗ੍ਰਾਂਟ ਤੁਹਾਡੇ ਕੋਲ ਆ ਜਾਊਗੀ ਜੀ।
ਬਹੁਤ ਬਹੁਤ ਧੰਨਵਾਦ।
ਫਿਰ ਤੁਸੀਂ ਇੱਕ ਮੰਗ ਕੀਤੀ ਹੈ ਕਿ ਇਹ ਮੇਰੇ ਕੋਲ ਤੁਸੀਂ ਗੱਲ ਕਰ ਰਹੇ ਸੀ ਕਿ ਚਾਰ ਦੀਵਾਰੀ ਗਰਾਊਂਡ ਦੀ, ਤੁਹਾਡੇ ਕੋਲ ਅਗਲੇ ਮਹੀਨੇ ਤੱਕ ਜੀ ਇਕੱਤੀ ਮਾਰਚ ਤੋਂ ਪਹਿਲਾਂ ਪੰਜ ਲੱਖ ਰੁਪਏ ਦੇ ਲਈ ਆ ਜਾਊਗਾ ਜੀ, ਤੁਸੀਂ ਪੂਰੇ ਗਰਾਊਂਡ ਦੀ ਚਾਰ ਦੀਵਾਰੀ ਕਰ ਲਿਓ। ਉਸ ਤੋਂ ਬਾਅਦ ਜਿਹੜੇ ਹੋਰ ਤੁਸੀਂ ਕੁਝ ਕੰਮ ਗਿਣਵਾਏ ਨੇ, ਟੋਬੇ ਦੀ ਸਫਾਈ, ਟੋਬੇ ਦੀ ਸਫਾਈ ਬਹੁਤ ਜ਼ਰੂਰੀ ਹੈ ਜੀ।
ਹਾਂਜੀ।
ਸਭ ਤੋਂ ਪਹਿਲਾਂ ਤਾਂ ਇਹੀ ਕੰਮ ਕਰਿਆ ਕਰੋ, ਕਿਉਂਕਿ ਸਰਪੰਚ ਸਾਹਿਬ ਸੁਰਿੰਦਰ ਕੌਰ ਜੀ, ਸਾਡੇ ਪਟਵਾਰੀ ਸਾਹਿਬ ਵੀ ਆਏ ਹੋਏ, ਅਮਰੀਕ ਸਿੰਘ ਜੀ, ਅੱਛਾ
ਹਾਂਜੀ। ਕਾਨੂੰਗੋ ਸਾਹਿਬ ਵੀ ਰਣਧੀਰ ਸਿੰਘ।
ਅੱਛਾ, ਕਾਨੂੰਗੋ ਸਾਹਿਬ ਵੀ ਆਏ ਹੋਏ। ਤੁਸੀਂ ਤਾਂ ਸਾਰੀ ਤਹਿਸੀਲ ਤਾਂ ਇੱਥੇ ਲਈ ਬੈਠੇ ਹੋ ਪਿੰਡ 'ਚ। ਸਾਡੇ ਅਰਵਿੰਦਰ ਸਿੰਘ ਜੀ ਪ੍ਰਧਾਨ ਸਾਹਿਬ ਤੇ ਸਾਡੇ ਬਲਾਕ ਪ੍ਰਧਾਨ ਨਵਦੀਪ ਸਿੰਘ ਸੈਣੀ ਜੀ, ਚੇਅਰਮੈਨ ਸਾਹਿਬ ਹਰੀਸ਼ ਰਾਣਾ ਜੀ, ਐਮਸੀ ਸਾਹਿਬ ਸ਼ਵੀਰ ਜੀ ਵੀ ਆਏ ਹੋਏ। ਅੱਛਾ ਜੀ, ਸਰਪੰਚ ਸਾਹਿਬ ਹਰਜੀਤ ਸਿੰਘ ਜੀ, ਸਾਰਿਆਂ ਦਾ ਬਹੁਤ ਬਹੁਤ ਪੂਰੀ ਪੰਚਾਇਤ ਦਾ ਜੀ, ਪਿੰਡ ਦੀ ਗ੍ਰਾਮ ਸਭਾ ਦਾ ਧੰਨਵਾਦ ਹੈ। ਪੂਰੀ ਜਿੰਨੇ ਪੰਚਾਇਤ ਮੈਂਬਰਸ ਵੀ ਇੱਥੇ ਪਹੁੰਚੇ ਹੋਏ ਨੇ। ਆਪਾਂ ਕਾਲੇਵਾਲ ਚ ਇੱਥੇ ਲਗਭਗ ਪਚਵੰਜਾ ਲੱਖ ਰੁਪਈਆ ਦੋ ਸਾਲਾਂ ਚ ਆਪਣੀ ਸਰਕਾਰ ਦੇ ਦੌਰਾਨ ਦਿੱਤਾ, ਜਿਹਦੇ ਤੀਹ ਲੱਖ ਚ ਤੁਹਾਡੀ ਧਰਮਸ਼ਾਲਾ ਮੇਰੇ ਖਿਆਲ ਤਿਆਰ ਹੋ ਗਈ ਹੈ ਬਣ ਕੇ,
ਹਾਂਜੀ, ਤਿਆਰ ਹੈ ਜੀ, ਬਸ ਇੱਕ ਗੇਟ ਦਾ ਕੰਮ ਰਹਿ ਗਿਆ।
ਗੇਟ ਦਾ ਕੰਮ ਰਹਿ ਗਿਆ ਉਹਦਾ। ਤੀਹ ਲੱਖ ਰੁਪਏ ਉਹਨੂੰ ਦਿੱਤਾ ਸੀ, ਬਾਕੀ ਪੱਚੀ ਲੱਖ ਰੁਪਏ ਜਿਹੜਾ I think ਤੁਹਾਡੀਆਂ ਗਲੀਆਂ ਨਾਲੀਆਂ ਤੇ ਨਿਕਾਸੀ ਲਈ, ਕਿਹੜੇ ਗਲੀਆਂ ਨਾਲੀਆਂ ਬਣੀਆਂ ਨੇ ਜੀ?
ਹਾਂਜੀ। ਗਲੀਆਂ ਨਾਲੀਆਂ ਲਈ ਆਇਆ। ਬਣ ਗਈਆਂ ਜੀ।
ਬਣ ਗਈਆਂ ਨੇ। ਸ਼ਮਸ਼ਾਨ ਘਾਟ ਲਈ ਵੀ ਪੈਸਾ ਆਇਆ ਸੀ ਤਿੰਨ ਚਾਰ ਲੱਖ ਰੁਪਏ। ਤੇ ਹੁਣ ਜਿੱਦਾਂ ਨੋਨੀ ਵੀਰ ਨੇ ਦੱਸਿਆ ਕਿ ਅੱਠ ਲੱਖ ਰੁਪਇਆ ਗੰਦੇ ਨਾਲੀ ਦੀ ਨਿਕਾਸੀ ਲਈ ਵੀ ਆਇਆ, ਸੋ ਪੈਸੇ ਦੀ ਤਾਂ ਕੋਈ ਕਿੱਲਤ ਨਹੀਂ ਰੱਖੀ ਪਿੰਡ 'ਚ। ਮੇਰੇ ਖਿਆਲ 'ਚ ਇੰਨੇ ਥੋੜੇ ਸਮੇਂ 'ਚ ਛੋਟੇ ਛੋਟੇ ਪਿੰਡਾਂ ਨੂੰ ਵੀ, ਪਿੱਛੇ ਅਸੀਂ ਬਦਰਪੁਰ 'ਚ ਗਏ ਸੀ, ਉੱਥੇ ਵੀ ਤੇਈ ਲੱਖ ਰੁਪਏ ਆ ਗਿਆ ਸੀ। ਪੰਦਰਾਂ ਲੱਖ ਅਸੀਂ ਅੱਜ ਕਹਿ ਕੇ ਆਏ ਵੀ ਅਗਲੇ ਮਹੀਨੇ ਤੱਕ ਤੁਹਾਡੇ ਕੋਲ ਆ ਜਾਊਗਾ। ਚਾਹੇ ਕੋਈ ਛੋਟਾ ਪਿੰਡ ਹੀ, ਅੱਗੇ ਬਹੁਤ ਘੱਟ ਗ੍ਰਾਂਟ ਆਉਂਦੀ ਸੀ, ਆਉਂਦੀ ਵੀ ਸੀ ਤਾਂ ਸਰਪੰਚ ਤੇ ਪੰਚਾਇਤ ਤੇ ਠੇਕੇਦਾਰ, ਐਮਐਲਏ, ਪੀਡੀਪੀ ਰਲ ਮਿਲ ਕੇ ਖਾ ਖੂ ਲੈਂਦੇ ਸੀ। ਅਸੀਂ ਤਾਂ ਜੀ ਗੁਰਦੁਆਰਾ ਸਾਹਿਬ 'ਚ ਜਾ ਕੇ ਸਾਰਿਆਂ ਨੂੰ ਸੌਹਾਂ ਖਵਾਈਆਂ ਨੇ ਵੀ ਮੈਂ ਖਾਣੇ ਨਹੀਂ, ਤੁਸੀਂ ਖਾਇਓ। ਮੈਂ ਤਾਂ ਵਿਸ਼ਵਾਸ ਹੀ ਕਰ ਸਕਦੀ ਹਾਂ ਕਿ ਹੁਣ ਤੁਸੀਂ ਪਿੰਡਾਂ 'ਚ ਲਾਉਂਗੇ। ਪੈਸੇ ਦੀ ਕਮੀ ਸਰਕਾਰਾਂ ਕੋਲ ਨਹੀਂ ਹੁੰਦੀ। ਨਰੇਗਾ ਦੇ ਥਰੂ ਬਹੁਤ ਪੈਸਾ ਆ ਜਾਂਦਾ, ਸੂਬਾ ਸਰਕਾਰ ਵੀ ਪੈਸਾ ਦੇ ਦਿੰਦੀ ਹੈ। ਕਮੀ ਰਹਿ ਜਾਂਦੀ ਹੈ ਵੀ ਖਾ ਲੈ ਜਾਂਦੇ। ਜਦੋਂ ਖਾਣ ਦੀ ਆਦਤ ਪਈ ਹੋਵੇ ਫਿਰ ਨਹੀਂ। ਹੁਣ ਜਿੱਦਾਂ ਨੋਨੀ ਵੀਰ ਵਰਗੇ ਨੌਜਵਾਨ ਅੱਗੇ ਆਏ ਨੇ ਤਾਂ ਮੈਨੂੰ ਪੂਰੀ ਉਮੀਦ ਹੈ, ਨਵੇਂ ਸਰਪੰਚ ਬਣੇ ਨੇ, ਬਹੁਤ ਸਾਰੇ ਪਿੰਡਾਂ 'ਚ ਨੌਜਵਾਨ ਸਰਪੰਚ ਬਣੇ ਨੇ, ਕਿ ਤੁਸੀਂ ਕੰਮ ਕਰੋਗੇ। ਤੁਸੀਂ ਮੈਨੂੰ ਅੱਜ ਕਿਹਾ ਵੀ ਆਹ ਟਰਾਂਸਫਾਰਮਰ ਦੀ, ਇਹਦੀ ਮੈਂ ਅੱਜ ਹੀ ਗੱਲ ਕਰਦੀ ਹਾਂ ਵੀ ਇਹਦੀ ਕੀ ਸੰਭਾਵਨਾ ਵਾ, ਇਹਨੂੰ ਆਪਾਂ ਹਟਾਉਣ ਦੀ ਕੋਸ਼ਿਸ਼ ਕਰਦੇ ਹਾਂ। ਦੂਜੀ ਤੁਸੀਂ ਕਿਹਾ ਵੀ ਤੁਹਾਨੂੰ ਲਾਈਟਾਂ ਚਾਹੀਦੀਆਂ ਨੇ ਗਰਾਊਂਡ ਵਿੱਚ, ਤਿੰਨ ਲੱਖ ਰੁਪਏ ਦੀ ਗ੍ਰਾਂਟ ਤੁਹਾਡੇ ਕੋਲ ਆ ਜਾਊਗੀ ਜੀ। ਫਿਰ ਤੁਸੀਂ ਇੱਕ ਮੰਗ ਕੀਤੀ ਹੈ ਕਿ ਇਹ ਮੇਰੇ ਕੋਲ ਤੁਸੀਂ ਗੱਲ ਕਰ ਰਹੇ ਸੀ ਕਿ ਚਾਰ ਦੀਵਾਰੀ ਗਰਾਊਂਡ ਦੀ, ਤੁਹਾਡੇ ਕੋਲ ਅਗਲੇ ਮਹੀਨੇ ਤੱਕ ਜੀ ਇਕੱਤੀ ਮਾਰਚ ਤੋਂ ਪਹਿਲਾਂ ਪੰਜ ਲੱਖ ਰੁਪਏ ਦੇ ਲਈ ਆ ਜਾਊਗਾ ਜੀ, ਤੁਸੀਂ ਪੂਰੇ ਗਰਾਊਂਡ ਦੀ ਚਾਰ ਦੀਵਾਰੀ ਕਰ ਲਿਓ। ਉਸ ਤੋਂ ਬਾਅਦ ਜਿਹੜੇ ਹੋਰ ਤੁਸੀਂ ਕੁਝ ਕੰਮ ਗਿਣਵਾਏ ਨੇ, ਟੋਬੇ ਦੀ ਸਫਾਈ, ਟੋਬੇ ਦੀ ਸਫਾਈ ਬਹੁਤ ਜ਼ਰੂਰੀ ਹੈ ਜੀ।
ਹਾਂਜੀ।
ਸਭ ਤੋਂ ਪਹਿਲਾਂ ਤਾਂ ਇਹੀ ਕੰਮ ਕਰਿਆ ਕਰੋ, ਕਿਉਂਕਿ ਜਿਹੜੇ ਆਸ-ਪਾਸ ਘਰ ਹੁੰਦੇ ਨੇ ਤੇ ਸਾਰੇ ਪਿੰਡ 'ਚ ਉੱਥੋਂ ਅੱਗੇ ਡੇਂਗੂ ਵਾਲੀ ਪ੍ਰੋਬਲਮ ਬਹੁਤ ਫੈਲਦੀ ਹੈ। ਤੇ ਕੰਮ ਸਾਰੇ ਹੋ ਜਾਣਗੇ ਜੀ। ਇਹਨੂੰ ਗਰਾਊਂਡ ਨੂੰ ਅੱਜ ਆ ਜਿੰਮ ਦੇ ਲਈ ਮੇਰੇ ਖਿਆਲ ਤਿੰਨ ਲੱਖ ਰੁਪਏ ਦਿੱਤਾ ਸੀ, ਵਧੀਆ ਤੁਸੀਂ ਇਹਨੂੰ ਬਣਾਇਆ, ਨੌਜਵਾਨਾਂ ਦੇ ਕੰਮ ਆਉਂਦਾ। ਤੇ ਕੰਮ ਕੋਈ ਐਸਾ ਨਹੀਂ ਜਿਹੜਾ ਨਹੀਂ ਕੀਤਾ ਜਾ ਸਕਦਾ, ਜੇ ਪੰਚਾਇਤ ਚਾਹੁੰਦੀ ਹੋਵੇ ਤੇ ਜੇ ਐਮਐਲਏ ਦੀ ਵੀ ਇੱਛਾ ਹੋਵੇ ਨਾਲ। ਤੇ ਸਾਨੂੰ ਨੌਜਵਾਨਾਂ ਨੂੰ ਤੁਸੀਂ ਤਾਂ ਹੀ ਚੁਣਿਆ ਕਿ ਅਸੀਂ ਕੰਮ ਕਰੀਏ। ਤੇ ਅਸੀਂ ਤਾਂ ਹਰ ਤਰੀਕੇ ਨਾਲ, ਅੱਗੇ ਪਟਵਾਰੀ ਸਾਹਿਬ ਬੈਠੇ ਆ, ਮੈਂ ਇਹਨਾਂ ਨਾਲ ਗੱਲ ਕਰ ਰਹੀ ਸੀ, ਮੈਂ ਕਿਹਾ ਮੇਰੀ ਤਾਂ ਤਹਿਸੀਲ ਦੇ ਵਿੱਚ ਵੀ ਕੋਈ ਦਖਲਅੰਦਾਜ਼ੀ ਨਹੀਂ, ਅਸੀਂ ਕਿਸੇ ਨਾਲ ਮਹੀਨਾ ਹਫ਼ਤਾ ਨਹੀਂ ਬੰਨਿਆ ਹੋਇਆ। ਅਸੀਂ ਤਾਂ ਸਾਰਿਆਂ ਨੂੰ ਕਿਹਾ ਹੋਇਆ ਵੀ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ, ਕੰਮ ਕਰੋ। ਕੋਈ ਆਪਣੇ ਤੌਰ ਉੱਤੇ ਕੋਈ ਹਿਲਜੁਲ ਕਰ ਰਿਹਾ, ਪੁਰਾਣੀ ਆਦਤ ਆ, ਉਹਦੇ 'ਚ ਸਾਡੀ ਗਲਤੀ ਨਹੀਂ ਹੈ। ਤੇ ਉਹਦੇ ਲਈ ਇਹੀ ਹੈ ਕਿ ਹੌਲੀ ਹੌਲੀ ਸਿਸਟਮ ਆ ਜਿਹੜਾ ਉਹਦੇ 'ਚ ਸੁਧਾਰ ਆਉਂਦਾ, ਉਹ ਕਰ ਰਹੇ। ਪਰ ਪਿੰਡਾਂ 'ਚ ਜਿਹੜੀਆਂ ਗ੍ਰਾਂਟਾਂ ਦਿੱਤੀਆਂ ਜਾ ਰਹੀਆਂ ਨੇ, ਮੈਂ ਤਾਂ ਪੂਰੇ ਦਾਅਵੇ ਨਾਲ, ਆ ਸ਼ਾਮ ਦਾ ਵੇਲਾ ਹੈ, ਮੈਂ ਤਾਂ ਪੂਰਾ ਹਾਜ਼ਰ ਨਾਜ਼ਰ ਜਾਣ ਕੇ ਵਾਹਿਗੁਰੂ ਨੂੰ ਦੱਸਦੀ ਹਾਂ ਜੀ, ਮੈਂ ਕਦੀ ਆਪਦੇ ਢਾਈ ਸਾਲਾਂ ਦੇ ਕਾਰਜਕਾਲ ਦੇ ਵਿੱਚ ਪਿੰਡਾਂ